ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਪਿੰਡ ਕੁੰਭੜਾ ਵਿੱਚ ਧੂਮਧਾਮ ਨਾਲ ਮਨਾਇਆ ਗਿਆ। ਭੋਗ ਉਪਰੰਤ ਖੀਰ ਪੂੜਿਆਂ ਦਾ ਲੰਗਰ ਅਤੁੱਟ ਵਰਤਿਆ। ਰਾਗੀ ਸਿੰਘਾਂ ਤੇ ਢਾਡੀ ਜਥੇ ਨੇ ਗੁਰਬਾਣੀ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਪੂਰੀ ਦੁਨੀਆ ਵਿੱਚ ਧੂਮ-ਧਾਮ ਨਾਲ ਮਨਾਇਆ ਗਿਆ। ਵੱਡੇ ਵੱਡੇ ਸਮਾਗਮ ਕੀਤੇ ਗਏ ਅਤੇ ਗੁਰੂ ਕੇ ਅਤੁੱਟ ਲੰਗਰ ਵਰਤਾਏ ਗਏ। ਸਾਧ ਸੰਗਤਾਂ ਨੇ ਗੁਰੂ ਕੇ ਉਪਦੇਸ਼ਾਂ ਨੂੰ ਸਰਵਣ ਕੀਤਾ ਤੇ ਉਸ ਤੇ ਚੱਲਣ ਦੇ ਪ੍ਰਣ ਕੀਤੇ। ਪਿੰਡ ਕੁੰਭੜਾ ਵਿੱਚ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਦੱਸਿਆ ਕਿ ਪਹਿਲੇ 3 ਦਿਨ ਕਥਾ ਵਾਚਕਾਂ ਨੇ ਕਥਾ ਰਾਹੀਂ ਸੰਗਤਾਂ ਨੂੰ ਗੁਰੂ ਉਪਦੇਸ਼ ਸਰਵਣ ਕਰਵਾਏ। 9 ਫਰਵਰੀ ਨੂੰ ਪਿੰਡ ਵਿੱਚ ਨਗਰ ਕੀਰਤਨ ਕੱਢਿਆ ਗਿਆ। 10 ਫਰਵਰੀ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਕੇ 12 ਫਰਵਰੀ ਨੂੰ ਪਾਠ ਦੇ ਭੋਗ ਪਾਏ ਗਏ। ਰਾਗੀ ਜਥੇ ਅਤੇ ਢਾਡੀ ਜਥੇ ਨੇ ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਸੁਣਾ ਕੇ ਲੋਕਾਂ ਨੂੰ ਨਿਹਾਲ ਕੀਤਾ। ਇਸ ਮੌਕੇ ਭਾਈ ਮਨਦੀਪ ਸਿੰਘ ਨੇ ਗੁਰੂ ਰਵਿਦਾਸ ਜੀ ਦੀ ਬਾਣੀ ਬਾਰੇ ਚਾਨਣਾ ਪਾਈ ਅਤੇ ਗੁਰੂ ਦੇ ਦਿੱਤੇ ਉਪਦੇਸ਼ਾਂ ਤੇ ਚੱਲਣ ਦੀ ਲੋਕਾਂ ਨੂੰ ਅਪੀਲ ਕੀਤੀ। ਪ੍ਰਧਾਨ ਜਸਮੇਰ ਸਿੰਘ ਅਤੇ ਹਰਜਿੰਦਰ ਸਿੰਘ ਨੇ ਵੀ ਸੰਬੋਧਨ ਕਰਦੇ ਹੋਏ ਸਮੂਹ ਸਾਧ ਸੰਗਤ ਨੂੰ ਗੁਰਪੁਰਬ ਦੀ ਵਧਾਈ ਦਿੱਤੀ। ਉਹਨਾਂ ਸਮੂਹ ਭਾਈਚਾਰੇ ਨੂੰ ਇਕੱਠੇ ਰਹਿਣ ਦਾ ਸੰਦੇਸ਼ ਵੀ ਦਿੱਤਾ। ਇਸ ਸਮਾਗਮ ਵਿੱਚ ਬਲਵੀਰ ਸਿੰਘ ਸਿੱਧੂ, ਸਾਬਕਾ ਕੇਂਦਰੀ ਮੰਤਰੀ ਪੰਜਾਬ ਅਤੇ ਹੋਰ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਹਾਜ਼ਰੀ ਲਗਵਾਈ। ਭੋਗ ਉਪਰੰਤ ਖੀਰ ਪੂੜਿਆਂ ਦਾ ਲੰਗਰ ਅਤੁੱਟ ਵਰਤਿਆ ਤੇ ਸਾਧ ਸੰਗਤ ਨੇ ਲੰਗਰ ਦਾ ਆਨੰਦ ਮਾਣਿਆ। ਇਸ ਮੌਕੇ ਰਣਧੀਰ ਸਿੰਘ, ਜਸਵਿੰਦਰ ਸਿੰਘ, ਦਲਜੀਤ ਸਿੰਘ, ਕਿਰਪਾਲ ਸਿੰਘ ਪਾਲਾ, ਸੁਰਿੰਦਰ ਸਿੰਘ ਸ਼ਿੰਦਾ, ਭੁਪਿੰਦਰ ਸਿੰਘ, ਰਣਜੀਤ ਸਿੰਘ, ਸਵਰਨ ਸਿੰਘ, ਸੀਤਲ ਸਿੰਘ, ਸੰਤ ਸਿੰਘ, ਰਾਮਜੀ ਦਾਸ, ਮੇਵਾ ਸਿੰਘ, ਹਰਬੰਸ ਸਿੰਘ, ਗੁਰਨਾਮ ਸਿੰਘ, ਦਲਜੀਤ ਕੌਰ, ਗੁਰਨਾਮ ਕੌਰ, ਜਸਵਿੰਦਰ ਕੌਰ, ਪਰਮਜੀਤ ਕੌਰ, ਕਰਮਜੀਤ ਕੌਰ, ਮਨਦੀਪ ਕੌਰ, ਜਗਦੀਪ ਸਿੰਘ ਟੋਨੀ, ਮਨਦੀਪ ਸਿੰਘ, ਗਿਆਨੀ ਮੇਵਾ ਸਿੰਘ, ਗਿਆਨੀ ਅਮਰ ਸਿੰਘ, ਮਨਜੀਤ ਸਿੰਘ ਮੇਵਾ ਆਦਿ ਨੇ ਲੰਗਰ ਦੀ ਸੇਵਾ ਕੀਤੀ।
ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੁੰਭੜਾ ਸੈਕਟਰ 68 ਮੋਹਾਲੀ 'ਚ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਐਸੀ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਾਂ। ਇੱਥੇ ਬਹੁਤ ਹੀ ਧੂਮਧਾਮ ਨਾਲ ਹੁੰਮ ਹਮਾ ਕੇ ਸਾਰੇ ਪਿੰਡ ਵਾਸੀ ਸੇਵਾਦਾਰ ਆਪਣਾ ਆਪਣਾ ਯੋਗਦਾਨ ਪਾ ਕੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 648ਵਾਂ ਜਨਮ ਮਨਾਇਆ ਜਾ ਰਿਹਾ ਹੈ, ਜਿੱਥੇ ਪਿਛਲੇ ਇੱਕ ਹਫ਼ਤੇ ਤੋਂ ਲਗਭਗ ਪਹਿਲਾਂ 3 ਦਿਨ ਕਥਾ ਵਾਚਕਾਂ ਨੇ ਆਪਣੀ ਹਾਜ਼ਰੀ ਲਵਾਈ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਰਵਿਦਾਸ ਭਗਤ ਗੁਰਦੁਆਰਾ ਕੁੰਭੜਾ ਜੀ। ਉਸ ਤੋਂ ਬਾਅਦ ਨਗਰ ਕੀਰਤਨ ਆਰੰਭ ਹੋਇਆ, ਨਗਰ ਕੀਰਤਨ ਨਿਕਲੇ ਤੇ ਫਿਰ 3 ਦਿਨ ਅਖੰਡ ਪਾਠ ਦੀ ਹਾਜ਼ਰੀ ਰਹੀ ਤੇ ਸੇਵਾਦਾਰ ਇੱਕ ਹਫ਼ਤੇ ਤੋਂ ਪਿਛਲੇ ਤੋਂ ਲਗਾਤਾਰ ਆਪਣੀ ਸੇਵਾ ਕਰ ਰਹੇ ਨੇ। ਤਨੋਂ ਮਨੋਂ ਧਨੋਂ ਹਰ ਇੱਕ ਬੰਦੇ ਨੇ ਆਪਣੀ ਰਸਤਾਂ ਬਸਤਾਂ ਦੇ ਕੇ, ਜਿਵੇਂ ਇੱਥੇ ਦੇਖਿਆ ਜਾ ਰਿਹਾ, ਪਹਿਲਾਂ ਕੀਰਤਨ ਹੋਇਆ ਤੇ ਉਸ ਤੋਂ ਬਾਅਦ ਲੰਗਰ ਖੀਰ ਤੇ ਪੂੜਿਆਂ ਦਾ ਅਟੁੱਟ ਲੰਗਰ ਜਿਹੜਾ ਹੈ ਵਰਤਾਇਆ ਜਾ ਰਿਹਾ ਹੈ। ਰਾਤ ਦੇ ਜਿਹੜੇ ਖੀਰ ਪੂੜੇ ਬਣਾ ਰਹੇ ਨੇ ਸੇਵਾਦਾਰ, ਆਪਣੀ ਆਪਣੀ ਸੇਵਾ ਕਰ ਰਹੇ ਨੇ ਤੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਐਸੀ ਭਾਈਚਾਰੇ ਨੂੰ ਤੇ ਲੱਖ ਲੱਖ ਮੁਬਾਰਕਾਂ 648ਵੇਂ ਜਨਮ ਦਿਵਸ ਦੀਆਂ। ਤੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਇਹ ਧਾਰਮਿਕ ਸਮਾਗਮ ਜਦੋਂ ਵੀ ਸਾਡੇ ਹੁੰਦੇ ਨੇ, ਸਾਡਾ ਪਿੰਡ ਕਦੇ ਵੀ ਵਾਂਝਾ ਨਹੀਂ ਰਹਿੰਦਾ। ਕਿਸੇ ਵੀ ਗੁਰੂ ਦਾ ਪ੍ਰਕਾਸ਼ ਦਿਹਾੜਾ ਹੋਵੇ, ਸ਼ਹੀਦੀ ਦਿਹਾੜਾ ਹੋਵੇ ਜਾਂ ਕੋਈ ਵੀ ਕੋਈ ਪ੍ਰੋਗਰਾਮ ਹੋਵੇ, ਸਾਰੇ ਇੱਕ ਮਿੱਕ ਇਕੱਠੇ ਹੋ ਕੇ ਸਾਰੇ ਸੇਵਾਦਾਰ ਆਪਣਾ ਆਪਣਾ ਯੋਗਦਾਨ ਪਾ ਕੇ, ਬੱਚੇ, ਬਜ਼ੁਰਗ, ਭੈਣਾਂ ਆਪਣਾ ਸਾਥ ਦੇ ਕੇ ਸਾਰਾ ਜਿਹੜਾ ਨਿਭਾਉਂਦੇ ਨੇ। ਇਹ ਬਹੁਤ ਵੱਡਾ ਜਿਹੜਾ ਲੰਗਰ ਜੀ ਸ਼ਾਮ ਤੱਕ ਚੱਲੂਗਾ, ਜਿਸ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ Star News 18 ਵਾਲਿਆਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਕਿ ਪਿੰਡ ਕੁੰਭੜਾ ਦੀ ਜੋ ਇਸ ਨਿਊਜ਼ ਨੂੰ ਕਵਰ ਕਰ ਰਹੇ ਨੇ। ਸੋ ਅੱਜ ਪਿੰਡ ਕੁੰਭੜਾ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਆਗਮਨ ਗੁਰਪੁਰਬ ਮਨਾਏ ਗਏ ਨੇ, ਜਿਨ੍ਹਾਂ ਨੇ ਕਿ ਪਿਤਾ ਰਘੂ ਤੇ ਮਾਤਾ ਕਲਸਾ ਦੀ ਕੁੱਖ ਨੂੰ ਭਾਗ ਲਾ ਕੇ ਸੰਸਾਰ ਦੇ ਅੰਦਰ ਆ ਕੇ ਕਲਯੁਗ ਦਾ ਜੋ ਇਹ ਪਹਿਰ ਚੱਲ ਰਿਹਾ ਸੀ, ਇਸ ਨੂੰ ਖਤਮ ਕਰਨ ਦਾ ਜਿਨ੍ਹਾਂ ਨੇ ਦੌਰ ਸੰਭਾਲਿਆ। ਸੋ ਉਸ ਸਮੇਂ ਦੇ ਵਿੱਚ ਜਦੋਂ ਨੀਚ ਜਾਤ ਵਾਲਿਆਂ ਨੂੰ ਲੋਕ ਨਾਮ ਨਹੀਂ ਜਪਣ ਦਿੰਦੇ ਸੀਗੇ, ਨੀਚ ਜਾਤ ਵਾਲਿਆਂ ਨੂੰ ਲੋਕ ਕਹਿੰਦੇ ਸੀਗੇ ਨੀਵੇਂ ਨੇ ਬਹੁਤ ਜ਼ਿਆਦਾ, ਇਹਨਾਂ ਨੂੰ ਨਾਮ ਜਪਣ ਦਾ ਅਧਿਕਾਰ ਨਹੀਂ। ਉਸ ਐਸੇ ਭਿਆਨਕ ਸਮੇਂ ਦੇ ਵਿੱਚ ਜਿਨ੍ਹਾਂ ਨੇ ਕਿ ਉਸ ਮਹਾਨ ਯੋਧੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਦੇ ਵਿੱਚ ਐਸਾ ਇੱਕ ਨਾਮ ਜਪਿਆ, ਜਿਨ੍ਹਾਂ ਦਾ ਨਾਮ ਜਪਿਆ ਅੱਜ ਤੱਕ 21ਵੀਂ ਸਦੀ ਚੱਲ ਰਹੀ ਹੈ, ਉਸ ਅੱਜ ਤੱਕ ਪ੍ਰਚਲਿਤ ਹੈ, ਜਿਨ੍ਹਾਂ ਦੇ 40 ਸ਼ਬਦ ਤੇ 28 ਜਿਨ੍ਹਾਂ ਦੇ ਰਾਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਜਿੱਥੇ ਕਿ ਸਮੂਹ ਜਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੇ ਹਰ ਰੋਜ਼ ਜੋ ਦਰਸ਼ਨ ਕਰਦਾ ਹੈ, ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਗੁਰੂ ਰਵਿਦਾਸ ਮਹਾਰਾਜ ਜੀ ਦੀ ਆਰਤੀ ਆਰਤੀ ਹੁੰਦੇ ਨੇ। ਸੋ ਆਪ ਜੀਆਂ ਦਾ ਨਿਊਜ਼ 18 ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨਗਰ ਦੇ ਵਿੱਚ ਜੋ ਕਿ ਪਿੰਡ ਕੁੰਭੜਾ ਦੀ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ ਕਰਾਏ ਜਾਂਦੇ ਨੇ ਤੇ ਉਪਰੰਤ ਖੀਰ ਪੂੜਿਆਂ ਦੀ ਜੱਗ ਦਾ ਲੰਗਰ ਲਾਇਆ ਜਾਂਦਾ ਹੈ। ਸੋ ਅੱਜ ਵੀ ਇਸੇ ਤਰ੍ਹਾਂ ਹੀ ਪਿੰਡ ਕੁੰਭੜਾ ਦੀ ਸੰਗਤ ਵੱਲੋਂ ਜੋ ਖੀਰ ਪੂੜਿਆਂ ਦੀ ਲੰਗਰ ਲਗਾਏ ਗਏ ਨੇ, ਸਮੂਹ ਜਗਤ ਦੇ ਵਿੱਚ ਜਿੰਨੇ ਵੀ ਪਿੰਡ ਨੇ, ਹਰ ਇੱਕ ਪਿੰਡਾਂ ਦੇ ਵਿੱਚ ਇਹ ਲੰਗਰ ਚੱਲ ਰਹੇ ਨੇ। ਸੋ ਅੱਜ ਸਾਡੇ ਪਿੰਡ ਵਿੱਚ ਵੀ ਇਹ ਲੰਗਰ ਲੱਗਿਆ ਏ। ਜਿੰਨੇ ਵੀ ਪਿੰਡ ਦੇ ਇਲਾਕੇ ਦੇ ਲੋਕ ਨੇ, ਜੀ ਨੇ, ਸਭ ਨੇ ਆ ਕੇ ਲੰਗਰ ਛਕਿਆ। ਸੋ ਇਸੇ ਤਰ੍ਹਾਂ ਇਹ ਉਪਰਾਲੇ ਨਿਰੰਤਰ ਪ੍ਰਬੰਧਕ ਕਮੇਟੀਆਂ ਵੱਲੋਂ ਚੱਲਦੇ ਰਹਿੰਦੇ ਨੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਉੱਚਾ ਨੀਵਾਂ ਨਾ ਸਮਝਦੇ ਹੋਏ ਅਸੀਂ ਸਾਰਿਆਂ ਨੂੰ ਗਲ ਨਾਲ ਲਾ ਕੇ ਉਸ ਦਾ ਸਤਿਕਾਰ ਦਿਆ ਕਰੀਏ, ਨਾ ਕਿ ਕਿਸੇ ਨੂੰ ਜਾਤ ਦੇ ਪ੍ਰਤੀ ਨੀਵਾਂ ਦਿਖਾਈਏ। ਬੰਦਾ ਨੀਵਾਂ ਉਹ ਹੈ ਜਿਹੜੇ ਦੇ ਕਰਮ ਨੀਵੇਂ ਨੇ। ਕਰਮਾਂ ਸਦਕਾ ਬੰਦਾ ਨੀਵਾਂ ਹੋ ਸਕਦਾ, ਪਰ ਜਾਤ ਕਰਕੇ ਕੋਈ ਨੀਵਾਂ ਨਹੀਂ ਹੋ ਸਕਦਾ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਭ ਦੀ ਜਾਤ ਇੱਕੋ ਹੀ ਹੈ ਭਾਈ, ਮਨੁੱਖ ਦੀ ਜਾਤ ਸਭ ਤੋਂ ਵੱਡੀ ਹੈ। ਸੋ ਆਪਾਂ ਸਾਰਿਆਂ ਦਾ ਸਤਿਕਾਰ ਕਰੀਏ ਅਤੇ ਸਾਰਿਆਂ ਨੂੰ ਹੀ ਗਲ ਨਾਲ ਲਾ ਕੇ ਇਸ ਮਨੁੱਖਤਾ ਦੀ ਸੇਵਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਟਾਰ ਨਿਊਜ਼ ਵਾਲਿਆਂ ਦਾ ਧੰਨਵਾਦ ਹੈ ਜੋ ਅੱਜ ਪਿੰਡ ਕੁੰਭੜਾ ਦੀ ਸੰਗਤ ਨੂੰ ਔਰ ਜੋ ਪ੍ਰੋਗਰਾਮ ਇੱਕ ਹਫ਼ਤੇ ਤੋਂ ਚੱਲ ਰਹੇ ਨੇ ਉਹਨਾਂ ਨੂੰ ਕਵਰ ਕਰਨ ਵਾਸਤੇ ਆਏ ਨੇ, ਕਿਉਂਕਿ ਪ੍ਰੈਸ ਇੱਕ ਇਹੋ ਜਿਹਾ ਮੀਡੀਆ ਹੈ ਜੋ ਜਨ ਜਨ ਤੱਕ ਉਹਨਾਂ ਦੀ ਗੱਲ ਪਹੁੰਚਦੀ ਹੈ ਔਰ ਲੋਕਾਂ ਦੀ ਜਾਗਰਤੀ ਪੈਦਾ ਹੁੰਦੀ ਹੈ। ਪ੍ਰੈਸ ਵੀ ਪੰਜਵਾਂ ਥੰਮ੍ਹ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਕਿਉਂਕਿ ਹਰ ਇੱਕ ਗੱਲ ਹਰ ਇੱਕ ਇਨਸਾਨ ਤੱਕ ਪਹੁੰਚਦੀ ਉਹਦੇ ਜ਼ਰੀਏ। ਤੇ ਜੋ ਪਿੰਡ ਕੁੰਭੜਾ ਦੇ ਸ਼ੁਰੂ ਤੋਂ ਅੱਜ ਤੋਂ 400 ਸਾਲ ਪਹਿਲਾਂ ਦਾ ਰਿਵਾਜ ਚੱਲਿਆ ਆ ਰਿਹਾ, ਇੱਥੇ ਖੀਰ ਪੂੜੇ ਦੀ ਜੱਗ ਚੱਲੀ ਜਾਂਦੀ ਹੈ, ਉਹੀ ਅੱਜ ਉਸੇ ਰੀਤ 'ਤੇ ਅਸੀਂ ਚਲੇ ਆ ਰਹੇ ਹਾਂ, ਖੀਰ ਪੂੜੇ ਦੀ ਜੱਗ ਅਸੀਂ ਕਰ ਰਹੇ ਹਾਂ। ਇਹ ਸਾਰਾ ਉਪਰਾਲਾ ਸੰਗਤਾਂ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ ਜੋ ਫੈਸਲਾ ਲਿੱਤਾ ਜਾਂਦਾ ਹੈ ਕਿ ਭਾਈ ਖੀਰ ਪੂੜੇ ਜੱਗ ਕਰਨੀ ਹੈ ਤਾਂ ਖੀਰ ਪੂੜੇ ਬਣਦੇ ਨੇ। ਆਲਮੋਸਟ 99% ਦੀ ਖੀਰ ਪੂੜੇ ਜੱਗ ਹੁੰਦੀ ਹੈ, 1% ਕਦੇ ਦੂਜੀ ਜੱਗ ਬਣਦੀ ਆ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਪ੍ਰੋਗਰਾਮ ਲਿਖਿਆ ਸੀ 6 ਤਰੀਕ ਤੋਂ ਸ਼ੁਰੂ ਹੋਇਆ, 6 ਤਰੀਕ, 7 ਤਰੀਕ ਤੇ 8 ਤਰੀਕ, 3 ਦਿਨ ਤੋਂ ਬਾਬਾ ਖਮਾਣੋ ਵਾਲੇ ਦਿਲਬਰ ਸਿੰਘ ਜੀ ਉਹਨਾਂ ਦੇ ਪੂਰੀ ਜਿਹੜੀ ਕਮੇਟੀ ਸੀ ਉਹ ਆ ਕੇ ਇੱਥੇ ਕੀਰਤਨ ਕਰਦੇ ਰਹੇ 6 ਤੋਂ ਲੈ ਕੇ 9-10 ਵਜੇ ਤੱਕ ਔਰ ਲੰਗਰ ਗੁਰੂ ਦਾ ਲੰਗਰ ਚੱਲਦਾ ਰਿਹਾ। 8 ਤਰੀਕ ਨੂੰ ਉਹਨਾਂ ਦੀ ਸਮਾਪਤੀ ਹੋਈ। 9 ਤਰੀਕ ਨੂੰ ਅਸੀਂ ਪਿੰਡ ਦੇ ਇਸੇ 648ਵੀਂ ਸ਼੍ਰੀ ਗੁਰੂ ਭਗਤ ਰਵਿਦਾਸ ਭਗਤ ਦੇ ਆਗਮਨ ਗੁਰਪੁਰਬ ਦੀ ਖੁਸ਼ੀ ਵਿੱਚ ਨਗਰ ਕੀਰਤਨ ਕੀਤੀ। ਨਗਰ ਕੀਰਤਨ ਦੇ ਵਿੱਚ ਜੋ ਵੀ ਸਾਡਾ ਸਿਸਟਮ ਸੀਗਾ, ਜਿੱਦਾਂ ਬੈਂਡ ਬਾਜੇ ਆਏ, ਭੰਗੜੇ ਵਾਲੇ ਆਏ, ਗੱਤਕੇ ਵਾਲੇ ਆਏ, ਤੇ ਉਹ ਸਾਰਿਆਂ ਨੇ ਪੂਰੇ ਨਗਰ ਦੀ ਪਰਿਕਰਮਾ ਕੀਤੀ ਔਰ ਬੜੇ ਧੂਮਧਾਮ ਨਾਲ ਉਹਨਾਂ ਦਾ ਨਗਰ ਕੀਰਤਨ ਕੱਢਿਆ ਗਿਆ। ਜੋ ਬਾਬਾ ਰਵਿਦਾਸ ਭਗਤ ਦੀ ਬਾਣੀ ਹੈ ਉਹ 40 ਸ਼ਬਦ ਉਸ ਸਮੇਂ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਲਿਖਿਆ ਉਹਦੇ 40 ਸ਼ਬਦ ਲਏ ਗਏ ਔਰ 14 ਰਾਗਾਂ ਦੇ ਵਿੱਚੋਂ ਬਾਣੀ ਲਿਖੀ ਗਈ ਗੁਰੂ ਭਗਤ ਰਵਿਦਾਸ ਭਗਤ ਦੀ। 14 ਰਾਗਾਂ ਦੇ ਗਿਆਨੀ ਔਰ 40 ਸ਼ਬਦ ਜਿਹੜੇ ਲਿਖੇ ਗਏ ਉਹ ਉੱਦਾਂ ਨਹੀਂ ਲਿਖੇ, ਕਿਉਂ? ਉਹਨਾਂ ਨੇ ਜੋ ਕਮਾਈ ਕੀਤੀ ਉਹ ਕਮਾਈ ਦੇ ਜ਼ਰੀਏ ਹੀ ਇੱਥੇ ਤੱਕ ਪਹੁੰਚੇ। ਉਹ ਇੱਕ ਨੀਵੀਂ ਜਾਤ ਹੋ ਕੇ ਸਭ ਤੋਂ ਉੱਚੀ ਜਾਤ ਅਸੀਂ ਉਠਾਇਆ ਸਾਨੂੰ। ਅਸੀਂ ਤਾਂ ਨਰਾੜੀ ਜਾਤ ਤੋਂ ਸੀਗੇ, ਲੇਕਿਨ ਉਹਨਾਂ ਨੇ ਸਾਨੂੰ ਆਪਣੇ ਗਲ ਲਾ ਕੇ ਸਾਨੂੰ ਉੱਚਤਾ ਬਖਸ਼ੀ ਹੈ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਸਭ ਤੋਂ ਬੜਾ ਮਨੁੱਖ ਜਾਤੀ ਹੈ, ਮਨੁੱਖ ਹੀ ਬਣਨਾ ਚਾਹੀਦਾ, ਇਨਸਾਨੀ ਗੁਣ ਹੋਣੇ ਚਾਹੀਦੇ ਬੰਦੇ 'ਚ। ਜੇ ਇਨਸਾਨੀ ਗੁਣ ਪੈਦਾ ਹੋਵੇ ਉਸ ਤੋਂ ਵੀ ਉੱਪਰ ਹੈ। ਭਗਤ, ਸੰਤ, ਮਹਾਤਮਾ ਜਿਹੜੇ ਆ ਉਹ ਇਨਸਾਨੀ ਗੁਣ ਦੇ ਦਾਤਾ ਹੁੰਦੇ ਨੇ, ਉਹ ਬਖਸ਼ਦੇ ਨੇ, ਉਹਨਾਂ ਦੇ ਬਾਣੀ 'ਤੇ ਚੱਲਦੇ ਆ ਤਾਂ ਇਹ ਸਾਡੇ ਗੁਣ ਸਾਡੇ 'ਚ ਪੈਦਾ ਹੁੰਦੇ ਆ। ਇਸ ਤਰ੍ਹਾਂ ਹੀ ਜੋ ਕੋਈ ਸ਼ਬਦ ਉੱਚਾ ਨੀਵਾਂ ਬੋਲ ਗਿਆ ਕਿ ਸ਼ਾਨ ਖਰਾਬ ਹੋ ਗਿਆ ਤਾਂ ਉਹਦੀ ਮਾਫੀ ਚਾਹਾਂਗਾ ਤੇ ਸਟਾਰ ਨਿਊਜ਼ ਨਾਲ ਅੱਗੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਜੋ ਕਿ ਸਾਰੇ ਪਿੰਡ ਦੇ ਬਜ਼ੁਰਗ, ਬੱਚੇ, ਭੈਣਾਂ, ਬੀਬੀਆਂ ਸਭ ਨੇ ਤਨ ਮਨ ਨਾਲ ਸੇਵਾ ਕੀਤੀ ਹੈ। ਜਿਹੜੀ ਗੁਰੂ ਘਰ ਦੀ ਕਮੇਟੀ ਹੈ, ਹਰ ਸਾਲ ਇਹੀ ਸੇਵਾਵਾਂ ਕਰਦੀ ਹੈ ਕਿ ਭਾਈ ਜੋ ਸੰਗਤ ਕਹੇਗੀ ਉਹੀ ਕੁਛ ਬਣੇਗਾ। ਸੰਗਤ ਦਾ ਹੁਕਮ ਹੁੰਦਾ ਭਾਈ ਖੀਰ ਪੂੜੇ ਬਣਾਉਣੇ ਤਾਂ ਖੀਰ ਪੂੜੇ ਬਣਾਉਣੇ, ਜੇ ਜਲੇਬੀਆਂ ਬਣਾਉਣੀਆਂ ਤਾਂ ਜੋ ਵੀ ਹੁਕਮ ਸੰਗਤ ਦਾ ਹੁੰਦਾ ਉਹੀ ਚੀਜ਼ ਬਣਦੀ ਹੈ। ਭਾਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਨੇ ਰਲ ਮਿਲ ਕੇ ਕੀਰਤਨ ਦਰਬਾਰ ਕਰਾਇਆ ਤੇ ਭਾਈ ਦਰਬਾਰ ਸਾਹਿਬ ਤੋਂ ਢਾਡੀ ਜਥਾ ਭਾਈ ਹਰਨਾਰਾਇਣ ਸਿੰਘ ਜੀ ਪਹੁੰਚੇ ਨੇ, ਜਿਨ੍ਹਾਂ ਨੇ ਸੰਗਤਾਂ ਨੂੰ ਢਾਡੀ ਵਾਰਾਂ ਸੁਣਾ ਕੇ ਗੁਰੂ ਨਾਲ ਜੋੜਿਆ ਤੇ ਸੰਗਤਾਂ ਨੂੰ ਪ੍ਰੇਰਣਾ ਕੀਤੀ ਹੈ ਕਿ ਭਾਈ ਗੁਰੂ ਸਾਹਿਬ ਦੇ ਪਾਏ ਹੋਏ ਚਰਨਾਂ ਤੇ ਸਭ ਵੀਰ ਭੈਣ ਭਰਾ ਚੱਲਣ। ਜੋ ਗੁਰੂ ਸਾਹਿਬ ਨੇ ਦੱਸਿਆ ਕਿ ਭਾਈ ਐਦਾਂ ਪਾਠ ਕਰੋ, ਸਿਮਰਨ ਕਰੋ, ਇਹ ਆਪਾਂ ਨੂੰ ਸਮਝਾਏ ਗਏ ਨੇ ਕਿ ਸੱਚੇ ਪਾਤਸ਼ਾਹ ਦੇ ਅਸੀਂ ਫੁੱਲ ਚੜਾਉਂਦੇ ਹਾਂ ਕਿ ਜੋ ਸਾਨੂੰ ਸਮਝਾਉਂਦੇ ਨੇ ਅਸੀਂ ਉਸੇ ਪੂਰਨਾ ਤੇ ਜੋ ਸਾਡੀ ਕਮੇਟੀ ਆ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।